ਸਾਧ ਕੈ ਸੰਗ ਨਹੀਂ ਕਛ ਘਾਲ। ਘਾਲ ਕੀ ਹੁੰਦਾ ਜੀ? ਮਿਹਨਤ, ਘਾਲ ਕਮਾਈ। ਜਿਹੜੀ ਕਰਮ ਕਾਂਡਾਂ ਵਾਲੀ ਘਾਲ ਕਮਾਈ ਨਹੀਂ ਹੁੰਦੀ, ਫਿਰ ਉਹ ਬਹੁਤੀ ਕਰਨੀ ਨਹੀਂ ਪੈਂਦੀ। ਕਿਵੇਂ? ਸਾਧ ਕੈ ਸੰਗ। ਜਦੋਂ ਸਕੂਲ ਵਿੱਚ ਬੱਚੇ ਜਾਂਦੇ ਆ ਨਾ, ਜੋ ਟੀਚਰ ਹੈ ਉਹਨੇ ਬੜੀ ਕਮਾਈ ਕੀਤੀ ਹੁੰਦੀ ਹੈ, ਬੜੀ ਮਿਹਨਤ ਕੀਤੀ ਹੁੰਦੀ ਹੈ, ਕਈ ਕਈ ਸਾਲਾਂ ਦੀ ਮਿਹਨਤ ਹੁੰਦੀ ਹੈ, ਬੜਾ ਕੁਝ ਉਹਨਾਂ ਨੇ ਪੜ੍ਹਿਆ ਹੁੰਦਾ ਹੈ। ਫਿਰ ਉਹ ਜਦੋਂ ਸਕੂਲ ਵਿੱਚ ਜਾਂਦੇ ਨੇ, ਬੱਚਿਆਂ ਨੂੰ ਪੜ੍ਹਾਉਂਦੇ ਨੇ ਨਾ, ਉਹ ਬੱਚੇ ਘਰ ਤੋਂ ਵਿਚਾਰੇ ਉੱਠ ਕੇ ਆ ਜਾਂਦੇ ਨੇ, ਪਰ ਉਹਨਾਂ ਨੂੰ ਬੜਾ ਫਲ ਮਿਲਿਆ। ਉਹਦੀ ਮਿਹਨਤ ਹੈ, ਪਰ ਮਿਹਨਤ ਤੋਂ ਬਿਨਾਂ ਬੱਚਿਆਂ ਨੂੰ ਕਿੰਨਾ ਫਲ ਮਿਲ ਗਿਆ। ਤੇ ਸੱਚਮੁੱਚ ਭਾਈ ਗੁਰਮੁਖਾਂ ਦੀ ਕਮਾਈ ਬਹੁਤ ਹੁੰਦੀ ਹੈ। ਕਮਾਈ ਬਾਹਰੀ ਨਹੀਂ, ਇੱਕ ਤੇ ਬਾਹਰੀ ਕਮਾਈ ਹੈ, ਮੁਬਾਰਕ ਹੈ, ਇੱਕ ਕਮਾਈ ਸੱਚੇ ਨਾਮ ਦੀ ਹੈ। ਤੇ ਫਿਰ ਕਈ ਕਈ ਜਨਮਾਂ ਜਨਮਾਂਤਰਾਂ ਦੀ ਕਮਾਈ ਦਾ ਜਿਹੜਾ ਫਲ ਹੈ ਸੰਗਤ ਨੂੰ ਮਿਲਿਆ ਕਰਦਾ ਹੈ। ਨਹੀਂ ਕਛ ਘਾਲ। ਫਿਰ ਸਤਸੰਗੀ ਪਿਆਰਿਆਂ ਨੂੰ ਬਹੁਤੀ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ, ਘਾਲਣਾ ਨਹੀਂ ਘਾਲਣੀ ਪੈਂਦੀ। ਹੁਣ ਉਹ ਕਿਸੇ ਦੀ ਮਰਜ਼ੀ ਹੈ, ਕੋਈ ਕਰਮ ਕਾਂਡ ਕਰਦਾ ਪਾਣੀ 'ਚ ਮਧਾਣੀ ਘੁਮਾਈ ਜਾਂਦਾ, ਭਾਵੇਂ 10 ਘੰਟੇ ਘੁਮਾਵੇ ਪਾਣੀ 'ਚ ਮਧਾਣੀ, ਉਹਦੀ ਬਾਹਾਂ ਤੇ ਥੱਕ ਜਾਣਗੀਆਂ, ਉਹਨੂੰ ਮਿਲਣਾ ਕੁਝ ਨਹੀਂ। ਹੁਣ ਪੂਰਾ ਸੁਖਮਨੀ ਸਾਹਿਬ ਕਰੋ, ਪੜ੍ਹੋ ਤੇ ਬੈਠੋ, ਵਿਚਾਰੋ, ਗੱਲਬਾਤ ਕਰੀਏ। ਜੇ ਇੱਕ ਵਚਨ ਵੀ ਅੰਦਰ ਵਸ ਗਿਆ, ਸਮਝੋ ਦੁੱਧ ਰਿੜਕ ਲਿਆ ਜੀ। ਕੁਝ ਨਾ ਕੁਝ ਸਿੱਖੋਗੇ, ਸੱਚਮੁੱਚ ਹੈ, ਕੁਝ ਨਾ ਕੁਝ ਸਿੱਖੋਗੇ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਗੁਰੂ ਗੋਦ ਵਿੱਚ ਬੈਠ ਕੇ ਕੀ ਮਿਲਦਾ ਹੈ? ਸੱਚੀ ਸਿੱਖਿਆ। ਭੈੜੀਆਂ ਗੱਲਾਂ ਛੱਡ ਕੇ ਚੰਗੇ ਪਾਸੇ ਤੁਰ ਪਈਦਾ, ਫਿਰ ਨਿਹਾਲ ਨਿਹਾਲ ਨਿਹਾਲ। ਦਰਸ਼ਨ ਕਰੀਏ ਗੁਰੂ ਦੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਦਰਸ਼ਨ ਭੇਟਤ ਹੋਤ ਨਿਹਾਲ, ਦਰਸ਼ਨ ਭੇਟਤ ਹੋਤ ਨਿਹਾਲ। ਕਰੀਏ ਦਰਸ਼ਨ, ਦਰਸ਼ਨ ਦੀ ਅਕਲ ਆ ਜਾਵੇ ਨਾ ਜੇ ਕਰੀਏ ਦਰਸ਼ਨ, ਕਦੇ ਨਾ ਨਹੀਂ। ਪਰ ਕਈਆਂ ਨੂੰ ਦੇਹ ਵੇਖਣ ਦੀ ਚਾਹਨਾ ਹੁੰਦੀ ਹੈ। ਉਹ ਕੁਝ ਕੁ ਉਹ ਲੋਕ ਜਿਹੜੇ ਰੱਬ ਦੇ ਨਾਮ ਤੋਂ ਟੁੱਟੇ ਹੁੰਦੇ ਨੇ, ਉਹ ਬੀਬੀਆਂ ਬਾਹਰ ਖੜ ਕੇ ਨਾ, ਇੱਕ ਕਮਰੇ ਦੇ ਬਾਹਰ ਖੜ ਕੇ ਗਾਈ ਜਾਣਗੀਆਂ, ਦਰਸ਼ਨ ਦਿਓ ਬਾਬਾ ਜੀ, ਦਰਸ਼ਨ ਦਿਓ ਬਾਬਾ ਜੀ, ਅੱਖੀਆਂ ਤਰਸਦੀਆਂ।
ਹੁਣ ਭਾਈ ਉਹਨੇ ਤੇ ਸੌਣਾ ਵੀ ਹੈ, ਉਹਨੇ ਬੜਾ ਕੁਝ ਕਰਨਾ ਹੈ। ਇੱਥੇ ਕਦੇ ਨਾਂਹ ਨਹੀਂ, ਰਾਤ ਨੂੰ 12 ਵਜੇ ਪ੍ਰਕਾਸ਼ ਕਰ, 1 ਵਜੇ ਕਰ, 2 ਵਜੇ ਕਰ, ਪੜ੍ਹ ਗੁਰਬਾਣੀ ਜੇ ਦਰਸ਼ਨ ਦੀ ਅਕਲ ਆ ਜਾਵੇ। ਦਰਸ਼ਨ ਭੇਟਤ ਹੋਤ ਨਿਹਾਲ, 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 ਨਿਹਾਲ। ਸਭ ਮੰਦੇ ਕੰਮਾਂ ਤੋਂ ਛੁਟਕਾਰਾ। ਅੱਗੇ ਹਜੂਰ ਕੀ ਕਹਿੰਦੇ ਨੇ? ਸਾਧ ਕੈ ਸੰਗ ਕਲੂਖਤ ਹਰੈ। ਕਲੂਖਤ ਕੀ ਹੁੰਦਾ ਜੀ? ਕਾਲਖ, ਕਈ ਚਿਰਾਂ ਦੀ ਮੈਲ, ਜਿਹੜੀ ਸਾਡੇ ਮਨ ਨੂੰ ਮੈਲ ਲੱਗੀ ਹੋਈ ਹੈ, ਸੰਗਤ ਕਰਨ ਕਰਕੇ ਇਹ ਮੈਲ ਵੀ ਲਹਿ ਜਾਂਦੀ ਹੈ। ਅਸਲ ਮਤਲਬ ਕੀ ਹੈ? ਗਲਤੀਆਂ ਕਰਨ ਦਾ ਜਿਹੜਾ ਸੁਭਾਅ ਹੈ, ਉਹ ਖਤਮ ਹੋ ਜਾਂਦਾ ਹੈ। ਆਦਤ ਬਣਦੀ ਹੈ ਪਹਿਲੋਂ, ਫਿਰ ਬਾਅਦ ਵਿੱਚ ਸੁਭਾਅ ਬਣਦਾ ਹੈ। ਗੁਰੂ ਤੇ ਐਸਾ ਸਮਰੱਥ ਗੁਰੂ ਹੈ ਭਾਈ, ਉਹ ਸੁਭਾਅ ਹੀ ਬਦਲ ਦਿੰਦਾ ਹੈ। ਸਾਧ ਕੈ ਸੰਗ ਨਰਕ ਪਰਹਰੈ। ਸਾਧ ਕੈ ਸੰਗ, ਨਰਕਾਂ ਦਾ ਜਿਹੜਾ ਦੁੱਖ ਹੈ, ਭਾਵ ਡਰ ਹੈ, ਉਹ ਦੂਰ ਹੋ ਜਾਂਦਾ ਹੈ। ਸਾਧ ਕੈ ਸੰਗ ਈਹਾ ਊਹਾ ਸੁਹੇਲਾ। ਈਹਾ ਪ੍ਰੈਜ਼ੈਂਟ, ਊਹਾ ਫਿਊਚਰ, ਆਉਣ ਵਾਲਾ ਸਮਾਂ ਜੋ ਅਸੀਂ ਨਹੀਂ ਵੇਖਿਆ, ਸਾਰਾ ਹੀ ਸੌਖਾ ਹੋ ਗਿਆ। ਸਾਧ ਕੈ ਸੰਗ ਈਹਾ ਊਹਾ, ਲੋਕ ਪਰਲੋਕ ਸਵਰ ਜਾਂਦਾ ਹੈ ਜੀ, because ਪਹਿਲੀਆਂ ਆਦਤਾਂ ਛੁੱਟ ਗਈਆਂ। ਇੱਕ ਛੋਟੀ ਜਿਹੀ ਬੇਨਤੀ ਹੈ, ਪਾਸਟ 'ਚ ਨਾ ਜਾਓ, ਪਿਛਾਂਹ ਨਾ ਜਾਓ, ਫਿਊਚਰ 'ਚ ਨਾ ਭੱਜੋ, ਅਗਾਂਹ ਨਾ ਭੱਜੋ, ਪ੍ਰੈਜ਼ੈਂਟ ਮੂਮੈਂਟਸ ਨੂੰ ਜਿਉਣਾ ਸਿੱਖੋ ਪਿਆਰਿਓ। ਹੁਣ ਜਿਉਣਾ ਸਿੱਖੋ, ਹੁਣ ਇੱਕ ਸੈਕਿੰਡ ਨੂੰ ਜਿਉਣਾ ਸਿੱਖੋ। ਜਿਹੜਾ ਇੱਕ ਇੱਕ ਸੈਕਿੰਡ ਨੂੰ ਜਿਉਂਦਾ ਹੈ, ਉਹ ਇੱਕ ਇੱਕ ਮਿੰਟ ਨੂੰ ਜਿਉਂਦਾ ਹੈ। ਜਿਹੜਾ ਇੱਕ ਇੱਕ ਮਿੰਟ ਨੂੰ ਜਿਉਂਦਾ ਹੈ, ਉਹ ਅੱਧੇ ਘੰਟੇ ਨੂੰ ਜਿਉਂਦਾ ਹੈ। ਜਿਹੜਾ ਅੱਧੇ ਘੰਟੇ ਨੂੰ ਜਿਉਂਦਾ ਹੈ, ਉਹ ਘੰਟਿਆਂ ਨੂੰ ਜਿਉਂਦਾ ਹੈ। ਜਿਹੜਾ ਘੰਟਿਆਂ ਨੂੰ ਜਿਉਂਦਾ ਹੈ, ਉਹ ਇੱਕ ਦਿਨ ਨੂੰ ਮਾਣਦਾ ਹੈ। ਜਿਹੜਾ ਇੱਕ ਦਿਨ ਨੂੰ ਮਾਣਦਾ ਹੈ, ਉਹ ਹਫ਼ਤੇ ਨੂੰ ਮਾਣਦਾ ਹੈ। ਜਿਹੜਾ ਹਫ਼ਤੇ ਨੂੰ ਜਿਉਂਦਾ ਹੈ, ਮਾਣਦਾ ਹੈ, ਉਹ ਮਹੀਨਿਆਂ ਨੂੰ ਮਾਣਨ ਲੱਗ ਜਾਂਦਾ ਹੈ। ਜਿਹੜਾ ਮਹੀਨਿਆਂ ਨੂੰ ਮਾਣਦਾ ਜਿਉਂਦਾ ਹੈ, ਉਹ ਇੱਕ ਸਾਲ ਨੂੰ ਮਾਣਦਾ ਹੈ। ਜਿਹੜਾ ਸਾਲਾਂ ਨੂੰ ਮਾਣਨ ਲੱਗ ਜਾਂਦਾ ਹੈ, ਪੂਰੀ ਜ਼ਿੰਦਗੀ ਨੂੰ ਮਾਣਦਾ ਹੈ। ਇਹ ਵੀ ਸੱਚ ਜਾਣੇ। ਸਾਧ ਕੈ ਸੰਗ ਈਹਾ ਊਹਾ ਸੁਹੇਲਾ, ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਨੇ। ਤੇ ਜੇ ਵਿਛੜੇ ਵੀ ਹੋਏ ਆ, ਸਾਧ ਸੰਗ ਵਿਛਰਤ ਹਰ ਮੇਲਾ। ਸਾਧ ਦੇ ਸੰਗ ਨਾਲ, ਗੁਰਮੁਖ ਪਿਆਰਿਆਂ ਦੇ ਸੰਗ ਨਾਲ ਜਿਹੜੇ ਵਿਛੜੇ ਹੋਏ ਸੀ ਨਾ, ਉਹ ਵੀ ਮਿਲ ਜਾਂਦੇ ਨੇ। ਆਪੇ ਦਇਆ ਕਰੇ ਪ੍ਰਭ ਦਾਤਾ, ਆਪੇ ਦਇਆ ਕਰੇ ਪ੍ਰਭ ਦਾਤਾ।
ਸਤਿਗੁਰ ਪੁਰਖ ਮਿਲਾਏ, ਸਤਿਗੁਰ ਪੁਰਖ ਮਿਲਾਏ। ਸਮਰੱਥ ਗੁਰੂ ਮਿਲਾ ਦਿੱਤਾ। ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ ਨਾ। ਕਈ ਵਾਰ ਬੇਨਤੀ ਕਰੀਦੀ ਹੈ, ਆਮ ਲੋਕ ਵੀ ਕਹਿ ਦਿੰਦੇ ਨੇ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ। ਮੰਨਦੇ ਹੋ ਨਾ? ਸਭ ਮੰਨਦੇ ਹੋ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ। ਇਹ ਵੀ ਉਹਦੀ ਮਰਜ਼ੀ ਹੈ, ਉਹਦਾ ਤਰਸ ਹੈ ਜੇ ਅਸੀਂ ਸੰਗਤ ਵਿੱਚ ਬੈਠੇ ਹਾਂ। ਇਹ ਵੀ ਉਹਦੀ ਮਰਜ਼ੀ ਹੈ। ਜਨਮ ਜਨਮ ਕੇ ਵਿਛੜੇ ਜਨ ਮੇਲੇ, ਜਨਮ ਜਨਮ ਕੇ ਵਿਛੜੇ ਜਨ ਮੇਲੇ। ਨਾਨਕ ਸਹਜ ਸੁਭਾਏ, ਨਾਨਕ ਸਹਜ ਸੁਭਾਏ। ਸਾਧ ਸੰਗ ਵਿਛਰਤ ਹਰ ਮੇਲਾ। ਸਾਧ ਦੇ ਸੰਗ ਨਾਲ, ਗੁਰੂ ਦੇ ਸੰਗ ਨਾਲ, ਰੱਬ ਦੇ ਪਿਆਰਿਆਂ ਦੇ ਸੰਗ ਨਾਲ ਭਾਈ ਜਿਹੜੇ ਵਿਛੜੇ ਹੋਏ ਆ, ਇੱਕ ਦਿਨ ਆ ਜਾਂਦਾ ਹੈ, ਉਹ ਵਿਛੋੜਾ ਖਤਮ ਹੋ ਜਾਂਦਾ ਹੈ। ਜਨਮ ਜਨਮ ਕਾ ਵਿਛੜਿਆ ਮਿਲਿਆ, ਸਾਧ ਕਿਰਪਾ ਤੇ ਸੂਕਾ ਹਰਿਆ। ਪਾਵਨ ਬਚਨ ਗੁਰਬਾਣੀ ਦੇ। ਜੋ ਇੱਛੈ ਸੋਈ ਫਲ ਪਾਵੈ। ਫਿਰ ਹੁੰਦਾ ਪਤਾ ਕੀ ਹੈ? ਵਾਹਿਗੁਰੂ ਦਾ, ਪਰਮਾਤਮਾ ਦਾ ਨਾਮ ਜਪਣ ਕਰਕੇ ਜੋ ਚਾਹੁੰਦਾ ਹੈ, ਉਹੀ ਫਲ ਮਿਲਦਾ ਹੈ। ਠੀਕ ਹੈ, ਪ੍ਰਸ਼ਾਦਾ ਪਾਣੀ ਛਕਣਾ ਹੈ, ਥੋੜ੍ਹੇ ਬਹੁਤੇ ਕੱਪੜੇ ਲੀੜੇ ਹੁੰਦੇ ਨੇ, ਹੋਰ ਕੁਝ ਕੁ ਲੋੜੀਂਦੀਆਂ ਚੀਜ਼ਾਂ, ਉਹਨਾਂ ਦੀ ਕੋਈ ਮੰਗਾਂ ਨਹੀਂ ਹੁੰਦੀਆਂ ਜ਼ਿਆਦਾ। ਸਾਧ ਕੈ ਸੰਗ ਨਾ ਬਿਰਥਾ ਜਾਵੈ। ਬਿਰਥਾ ਜਾਵੈ ਦਾ ਮਤਲਬ ਭਾਈ, ਫਿਰ ਜਿਹੜਾ ਉਹਨਾਂ ਦਾ ਜੀਵਨ ਆ, ਉਹ ਬਿਰਥਾ ਨਹੀਂ ਜਾਂਦਾ, ਕਿਉਂਕਿ ਉਹਨਾਂ ਨੇ ਪੜ੍ਹਿਆ, ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਉਹਨਾਂ ਨੇ ਪੜ੍ਹਿਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਉਹਨਾਂ ਨੇ ਪੜ੍ਹਿਆ, ਜੈਸੇ ਰੈਣ ਪਰੌਣੇ, ਉਠ ਚਲਸੈਂ ਪ੍ਰਭਾਤ, ਕਿਆ ਤੂੰ ਰਤਾ ਗ੍ਰਿਹਸਤ ਸਿਉ, ਸਭ ਫੁੱਲਾਂ ਕੀ ਬਾਗਾਤ। ਉਹਨਾਂ ਤੇ ਗੁਰੂ ਨੇ ਕਿਰਪਾ ਕੀਤੀ ਹੈ। ਗੁਰੂ ਨੇ ਗੋਦ ਵਿੱਚ ਬਹਾ ਕਰਕੇ ਗੁਰੂ ਨੇ ਸਮਝਾਇਆ, ਆਪਣੀ ਗੋਦ ਵਿੱਚ ਬਹਾ ਕਰਕੇ ਆਪ ਸਮਝਾਇਆ, ਪੁੱਤਰਾ, ਮੇਰੀਏ ਧੀਏ, ਆ। ਜੱਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇਇ। ਸਾਧ ਕੈ ਸੰਗ ਨਾ ਬਿਰਥਾ ਜਾਵੈ। ਸਾਧੂ ਕੋਲ ਤੇ ਭਾਈ ਕੋਈ 1 ਮਿੰਟ ਵੀ ਬੈਠੇ ਨਾ, ਬਿਰਥਾ ਨਹੀਂ ਜਾਂਦਾ, ਬਿਰਥਾ ਨਹੀਂ ਜਾਂਦਾ।
ਉਹਨਾਂ ਨੂੰ ਪਤਾ ਹੈ, ਉਹਨਾਂ ਦਾ ਇੱਕ ਇੱਕ ਕੀਮਤੀ ਸਵਾਸ ਵੀ ਬਿਰਥਾ ਨਹੀਂ ਜਾਂਦਾ। ਨਹੀਂ, ਆਪਾਂ ਆਮ ਜਿਨ੍ਹਾਂ ਦੀ ਕਮਾਈ ਉਹ ਕਹਿੰਦੇ ਸੁਣਦੇ ਆ ਭਾਈ 24,000 ਬਿਰਥਾ ਹੀ ਜਾਂਦਾ ਹੈ, ਫਿਰ ਉਹਨਾਂ ਦਾ ਬਿਰਥਾ ਨਹੀਂ ਜਾਂਦਾ ਭਾਈ। ਪਾਰ ਬ੍ਰਹਮ ਸਾਧ ਰਿਦ ਵਸੈ, ਉਹ ਪਰਮਾਤਮਾ ਵਸਦਾ ਹੀ ਸਾਧੂ ਦੇ ਹਿਰਦੇ ਵਿੱਚ ਹੈ ਭਾਈ। ਸੱਚਮੁੱਚ ਭਗਤ ਜਨਾਂ ਕੈ ਮਨ ਵਿਸਰਾਮ। ਇੱਥੇ ਇਹ ਸਾਰੀ ਗੁਰਬਾਣੀ ਵਿੱਚ ਰਹਾਉ ਵਾਲੀ ਪੰਕਤੀ ਇਹੀ ਇਹ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਉਹ ਜਿਹੜਾ ਨਾਮ ਹੈ, ਉਹ ਜਿਹੜਾ ਪਰਮਾਤਮਾ ਹੈ, ਵਸਦਾ ਕਿੱਥੇ ਹੈ? ਬਿਨ ਨਾਵੈ ਨਾਹੀ ਕੋ ਥਾਉ। ਉਹ ਵਸਦਾ ਕਿੱਥੇ ਹੈ? ਭਗਤ ਜਨਾਂ ਕੈ ਮਨ ਵਿਸਰਾਮ। ਉਹ ਵਸਦਾ ਕਿੱਥੇ ਹੈ? ਪਾਰ ਬ੍ਰਹਮ ਸਾਧ ਰਿਦ ਵਸੈ। ਨਾਨਕ ਉਧਰੈ ਸਾਧ ਸੁਨ ਰਸੈ। ਫਿਰ ਜਿਹੜਾ ਅਜਿਹੇ ਗੁਰਮੁਖ ਸਾਧੂ ਦੇ ਬੋਲ ਸੁਣਦਾ ਹੈ, ਗੁਰੂ ਦੇ ਬੋਲ ਸੁਣਦਾ ਹੈ, ਉਹ ਵੀ ਤਰ ਜਾਂਦਾ ਹੈ, ਉਹ ਸਾਰੇ ਹੀ ਤਰ ਜਾਂਦੇ ਨੇ।